ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਬਸ ਬਿਜੀ ਜ਼ਿਆਦਾ ਸੀ ਤਾਂ ਵੀਡੀਓ ਬਣਾਉਣ ਦਾ ਵੀ ਜਿਹੜਾ ਟਾਈਮ ਆ ਉਹ ਨਹੀਂ ਲੱਗਿਆ। ਹਾਂਜੀ, ਆਰੀ ਵਰਕ ਰਹੂਗਾ, ਮਹਿੰਦੀ ਜੇ ਸ਼ੇਡ ਆਊਗੀ ਜਿਹੜੀ। ਇਹ ਸਟੱਫ ਜਿਹੜਾ ਹੈਗਾ ਗਾ ਉਹ ਆਪਾਂ ਦੱਸਾਂਗੇ। ਐਚ ਓ ਸ਼ਿਲਕ ਹੈ ਜੀ, ਕਰੇਪ ਤੋਂ ਹਟ ਕੇ ਐਚ ਓ ਸ਼ਿਲਕ ਹੈ, ਸ਼ਾਈਨਿੰਗ ਕਰੇਪ ਦੀ ਤਰ੍ਹਾਂ, ਬਟ ਇਹ ਛਿੱਜਦਾ ਨਹੀਂ ਆ। ਜਿੱਦਾਂ ਕਰੇਪ ਛਿੱਜ ਜਾਂਦੀ, ਸ਼ਿਕਾਇਤ ਆਉਂਦੀ ਕਰੇਪ ਦੀ, ਇਹਦੀ ਉਹ ਵਾਲੀ ਸ਼ਿਕਾਇਤ ਨਹੀਂ ਆ। ਇਸ ਤਰ੍ਹਾਂ ਦੀ ਫਿਨਿਸ਼ਿੰਗ ਪੱਟੀ ਲੱਗੀ ਹੋਈ ਹੈ ਫੋਰ ਸਾਈਡ ਸੇਮ ਹੀ ਆਪਾਂ ਫਿਨਿਸ਼ਿੰਗ ਪੱਟੀ ਹੈ ਜਿਹੜੀ ਕੰਟਰਾਸਟ ਕਰਕੇ ਆਪਾਂ ਬਾਹਾਂ ਤੇ ਲਾਈ ਹੋਈ ਆ। ਤੇ ਇਹ ਵਾਲੀ ਇਹਦੀ ਬਾਟਮ ਰਹੂਗੀ। ਇਹ ਵਾਲੀ ਸ਼ਿਲਕ ਨਾ ਬਹੁਤ ਹੀ ਵਧੀਆ, ਨਾ ਤਾਂ ਇਹਦੀ ਸ਼ਰਿੰਕੇਜ ਆਉਂਦੀ ਹੈ ਜੀ ਤੇ ਨਾ ਹੀ ਇਹ ਛਿੱਜਦੀ ਹੈ। ਬਹੁਤ ਹੀ ਵਧੀਆ ਸਟੱਫ ਆ, ਸੌਫਟ ਸੌਫਟ ਜਿਹਾ ਸਟੱਫ ਹੈ, ਹਾਰਡ ਵੀ ਨਹੀਂ ਆ, ਸੌਫਟ ਸਟੱਫ ਹੈ ਬਿਲਕੁਲ। ਇਹਦੇ ਬਾਹਾਂ ਤੇ ਵਰਕ ਰਹੂਗਾ ਤੇ ਇਹ ਜੈਕਟ ਸਟਾਈਲ ਰਹੂਗਾ। ਇਹ ਵਾਲਾ ਜਿਹੜਾ ਤੁਸੀਂ ਇਹ ਵਾਲਾ ਵਰਕ ਹੈ ਉਹ ਕਿਸੇ ਵੀ ਜਿਹੜਾ ਹੈਗਾ ਇਸ ਕਲਰ ਦੇ ਵਿੱਚ ਕਰਵਾ ਸਕਦੇ ਹੋ। ਆਪਣੇ ਕੋਲ ਇਹ ਵਾਲੇ ਕਲਰ ਹੈਗੇ ਨੇ, ਉਹ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਆਪ ਜਿਹੜੇ ਹੈਗੇ ਸ਼ੋਅ ਕਰਾਂਗੇ। ਜ਼ਿਆਦਾਤਰ ਆਪਾਂ ਜਿਹੜੇ ਇਹ ਵਾਲੇ ਕਲਰ ਲੈ ਕੇ ਆਉਂਦੇ ਸੀਗੇ ਉਹ ਰਾਣੀ ਸ਼ੇਡ 'ਚ ਹੀ ਲੈ ਕੇ ਆਉਂਦੇ ਸੀਗੇ। ਇਹ ਵਾਲਾ ਕਲਰ ਇਹ ਵੀ ਸੇਮ ਹੀ ਹੈ ਜੀ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ, ਆਪਾਂ ਕਈ ਸੂਟ ਇਹਦੇ ਵਿੱਚ ਰੈਡੀ ਕਰ ਸਕੇ, ਕਈ ਸੂਟਾਂ ਦੀ ਤਾਂ ਵੀਡੀਓ ਨਹੀਂ ਬਣੀ ਜੀ, ਉਹਦੇ ਲਈ ਆਪਾਂ ਉਥੋਂ ਮਾਫੀ ਮੰਗਣਾ ਚਾਹੁੰਦੇ ਕਿਉਂਕਿ ਵੀਡੀਓ ਦਾ ਟਾਈਮ ਨਹੀਂ ਲੱਗਿਆ, ਸ਼ੋਅ ਨਹੀਂ ਕਰ ਸਕੇ। ਇਹ ਵੀ ਆਰੀ ਵਰਕ ਰਹੂਗਾ ਜੀ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਹੋਇਆ। ਇਹ ਬਾਹਾਂ ਦਾ ਵਰਕ ਰਹੂਗਾ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਜਿਹੜੀ ਵੀਡੀਓ ਨੂੰ ਆ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰਾਂ ਭੈਣਾਂ ਤੱਕ ਵੀ ਵੀਡੀਓ ਪਹੁੰਚ ਸਕੇ। ਇਹਦਾ ਦੁਪੱਟਾ ਵੀ ਇੱਥੇ ਸੀਗਾ। ਹਾਂਜੀ, ਇਹਦੇ ਨਾਲ ਇਹ ਵਾਲਾ ਜਿਹੜਾ ਹੈਗਾ ਚਨੌਨ ਦਾ ਦੁਪੱਟਾ, ਇਹ ਵਾਲੀ ਲੇਸ ਲਾ ਕੇ ਆਪਾਂ ਫੋਰ ਸਾਈਡ ਇਹ ਵਾਲੀ ਲੇਸ ਲਾਈ ਹੈ, ਕੰਟਰਾਸਟ ਕੀਤਾ। ਬਹੁਤ ਹੀ ਜਿਹੜਾ ਹੈਗਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ। ਇਸ ਤਰ੍ਹਾਂ ਨਾਲ ਜਿਹੜਾ ਹੈਗਾ ਤੁਸੀਂ ਵੀ ਸੇਮ ਡਿਜ਼ਾਈਨ ਕਰਵਾ ਸਕਦੇ ਹੋ, ਹੋਰ ਸਟੱਫ ਦੇ ਵਿੱਚ ਵੀ ਕਰਵਾ ਸਕਦੇ ਹੋ, ਸੇਮ ਸਟੱਫ ਦੇ ਵਿੱਚ ਵੀ ਕਰਵਾ ਸਕਦੇ ਹੋ, ਬਟ ਜਿਹੜਾ ਕਲਰ ਹੈ ਉਹ ਸੇਮ ਨਹੀਂ ਮਿਲੂਗਾ। ਇਹਦੇ ਵਿੱਚ ਜ਼ਿਆਦਾ ਰਾਣੀ ਕਲਰ ਹੀ ਨੇ ਜੀ, ਲਾਈਟ ਪਰਪਲ ਵਗੈਰਾ ਇਦਾਂ ਦੇ ਪਏ ਨੇ, ਨੇਵੀ ਬਲੂ ਪਿਆ, ਮਸਟਰਡ ਜਿਹੇ ਪਏ ਨੇ, ਮਸਟਰਡ ਕਲਰ ਹੈ। ਹਾਂਜੀ, ਤਾਂ ਇਹ ਵਾਲਾ ਜਿਹੜਾ ਹੈਗਾ ਬਾਹਾਂ ਦਾ ਰਹੂਗਾ ਜੀ।
ਹਾਂਜੀ, ਇਹ ਵਾਲਾ ਆ ਗਿਆ ਗਲੇ ਦਾ ਵਰਕ ਆ ਗਿਆ, ਜਿਹੜੀ ਦੀ ਪੀ ਸ਼ੇਪ ਬਣੀ ਹੋਈ ਹੈ ਨੈਕ ਦੀ, ਛੋਟੀ ਛੋਟੀ ਜਿਹੜੀ ਬੂਟੀ ਦਿੱਤੀ ਹੋਈ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਪੂਰੇ ਸੂਟ ਦੇ ਵਿੱਚ ਚਾਰ ਤਿੰਨ ਦੀ ਬੂਟੀ ਰਹੂਗੀ। ਇਹ ਵਾਲਾ ਫਿਰ ਘੇਰੇ ਤੇ ਕੰਮ ਆਊਗਾ ਜੀ। ਇਹ ਵਾਲਾ ਕੰਮ ਹੈ ਜਿਹੜਾ ਤੁਸੀਂ ਉਹ ਚਾਕਾਂ ਤੇ ਵੀ ਕਰਵਾ ਸਕਦੇ ਹੋ ਤੇ ਘੇਰੇ ਤੇ ਵੀ ਕਰਵਾ ਸਕਦੇ ਹੋ। ਓਨਲੀ ਇਕੱਲੇ ਘੇਰੇ ਤੇ ਵੀ ਕਰਵਾ ਸਕਦੇ ਹੋ, ਚਾਕਾਂ ਤੇ ਵੀ ਨਾਲ ਕਰਵਾ ਸਕਦੇ ਹੋ। ਜੇ ਤੁਸੀਂ ਬੂਟੀ ਹਟਾਉਣੀ ਆ ਵੀ ਜ਼ਿਆਦਾ ਹੈਵੀ ਹੋ ਜਾਊਗਾ ਤਾਂ ਚਾਕਾਂ ਦਾ ਕਰਵਾਉਣਾ ਨਾਲ, ਤਾਂ ਬੂਟੀ ਹਟਾ ਸਕਦੇ ਹੋ, ਅਦਰਵਾਈਜ਼ ਇੱਦਾਂ ਵੀ ਸਹੀ ਲੱਗਦਾ ਹੈ। ਅਤੇ ਕਈ ਭੈਣਾਂ ਅੱਗੇ ਵੀ ਆਪਾਂ ਦੋ ਸੂਟ ਰੈਡੀ ਕੀਤੇ ਨੇ ਇਹਦੇ ਨਾਲ ਦੇ, ਉਹਨਾਂ ਦੇ ਬੈਕ ਫਰੰਟ ਦੋਨੋਂ ਚਾਕ ਵੀ ਕੀਤੇ ਹੋਏ ਨੇ। ਉਹਨਾਂ ਦੀ ਵੀਡੀਓ, ਇੱਕ ਦੀ ਵੀਡੀਓ ਸ਼ਾਇਦ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲਈ ਸੀ, ਪਰ ਦੂਸਰੇ ਦੋ ਦੀ ਨਹੀਂ ਹੋਈ ਆ, ਉਹਨਾਂ ਦੇ ਚਾਕਾਂ 'ਤੇ ਵੀ ਸੀਗਾ। ਕਈ ਵਾਰੀ ਕਸਟਮਰ ਨੂੰ ਜਲਦੀ ਇੰਨੀ ਹੁੰਦੀ ਹੈ ਜੀ, ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਦਾ। ਦੇਖੋ, ਪੂਰਾ ਸੂਟ ਆ ਜਿਹੜਾ ਇਸ ਤਰ੍ਹਾਂ ਆਊਗਾ, ਠੀਕ ਹੈ ਜੀ। ਬਹੁਤ ਹੀ ਸੋਹਣਾ, ਨਾਲੇ ਤਾਂ ਇਹ ਲਾਈਟ weight ਹੋ ਜਾਂਦਾ ਜੀ, ਬਿਲਕੁਲ ਲਾਈਟ weight work ਹੈ, ਆਰੀ ਵਰਕ ਹੈ। ਇਹ ਵੀ ਐਚ ਓ ਸ਼ਿਲਕ ਹੀ ਆ ਅਤੇ ਬਹੁਤ ਹੀ ਸੋਫਟ ਸਟੱਫ ਆ, ਨਾ ਇਹਦੀ ਕੋਈ ਸ਼ਰਿੰਕੇਜ, ਨਾ ਇਹਦਾ ਛਿੱਜਣ ਦੀ ਪ੍ਰੋਬਲਮ, ਕੋਈ ਕੰਪਲੇਨ ਨਹੀਂ ਜੀ ਇਹਦੀ, ਬਹੁਤ ਹੀ ਵਧੀਆ ਸਟੱਫ ਹੈ। ਇਹਦੇ ਵਿੱਚ ਰਾਣੀ ਸ਼ੇਡ ਦੇ ਸੂਟ ਹੈਗੇ ਜਿਹੜੇ ਉਹ ਆਪਣੇ ਕੋਲੇ ਸੱਤ ਤੋਂ ਅੱਠ ਕਲਰ ਹੈਗੇ ਨੇ, ਸੱਤ ਤੋਂ ਅੱਠ ਕਲਰ ਸ਼ਾਇਦ ਪਏ ਨੇ। ਜਿਨ੍ਹਾਂ ਨੇ ਵੀ ਇਹ ਵਾਲਾ ਵਰਕ ਕਰਵਾਉਣਾ ਜਾਂ ਇਸ ਸਟੱਫ 'ਤੇ ਕੋਈ ਹੋਰ ਵੀ ਵਰਕ ਕਰਵਾਉਣਾ, ਤਾਂ ਤੁਸੀਂ ਸਾਡੇ ਨਾਲ WhatsApp 'ਤੇ ਕੰਟੈਕਟ ਕਰ ਸਕਦੇ ਹੋ। ਤਾਂ ਤੁਸੀਂ ਆਪਣਾ ਡਿਜ਼ਾਈਨ ਭੇਜ ਕੇ ਜਾਂ ਸਾਡਾ ਕੋਈ ਵੀ ਡਿਜ਼ਾਈਨ ਆ ਉਹ ਭੇਜ ਕੇ ਤੁਸੀਂ ਸਾਡੇ ਤੋਂ ਡਿਜ਼ਾਈਨ ਤਿਆਰ ਕਰਵਾ ਸਕਦੇ ਹੋ, ਕਿਉਂਕਿ ਹੁਣ ਮੈਰਿਜ ਦੇ ਸੀਜ਼ਨ ਚੱਲ ਪਏ ਜ਼ਿਆਦਾਤਰ ਹੈ ਨਾ, ਤਾਂ ਜਿੰਨੇ ਸੂਟ ਹੋਣ ਉਨੇ ਹੀ ਥੋੜ੍ਹੇ ਹੁੰਦੇ ਆ। ਹਾਂਜੀ, ਤਾਂ ਇਹ ਆਊਗਾ ਜਿਹੜਾ ਹੈਗਾ ਗਾ ਸ਼ਿਲਕ ਪਸ਼ਮੀਨਾ। ਇਹ ਦੇਖਣ ਨੂੰ ਇੱਕ ਕਲਰ ਹੀ ਲੱਗ ਰਿਹਾ, ਬਟ ਹਲਕਾ ਜਿਹਾ ਜਿਹੜਾ ਹੈਗਾ ਗਾ ਕਲਰ ਦਾ ਤੁਸੀਂ ਦੇਖ ਰਹੇ ਹੋਵੋਗੇ, ਵੀਡੀਓ ਵਿੱਚ ਵੀ ਸ਼ੋਅ ਹੋ ਰਿਹਾ, ਫਰਕ ਹੈ। ਇਹ ਆਪਾਂ ਕਾਫੀ ਸੂਟ ਜਿਹੜੇ ਹੈਗੇ ਆ ਇਹ ਵਾਲੇ ਰੈਡੀ ਕੀਤੇ ਆ। ਆਹ ਦੇਖੋ, ਵਰਕ ਦਾ ਪਤਾ ਲੱਗਦਾ ਜੀ, ਠੀਕ ਹੈ। ਇਹ ਮੈਂ ਤੁਹਾਨੂੰ ਇੱਕ ਸੂਟ ਆ ਜਿਹੜਾ ਉਹ ਖੋਲ੍ਹ ਕੇ ਦਿਖਾਉਂਦੀ ਹਾਂ। ਹਾਂਜੀ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਜਿਹੜਾ ਵਰਕ ਹੋਇਆ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ।
ਆ ਦੇਖੋ ਜੀ, ਪੂਰੀ ਸ਼ਰਟ ਦੇ ਉੱਪਰ ਵਰਕ ਆਊਗਾ, ਘੇਰੇ ਦੇ ਉੱਪਰ ਇਹ ਵਾਲਾ ਵਰਕ ਆਊਗਾ ਜੀ ਨਾਲ। ਬਹੁਤ ਹੀ ਸੋਹਣਾ ਜਿਹਾ ਜਿਹੜਾ ਇਹ ਵਰਕ ਹੋਇਆ ਹੋਇਆ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ। ਇਹਦੇ 'ਚ ਆਪਣੇ ਕੋਲੇ ਜਿਹੜੇ ਸੂਟ ਆਪਾਂ ਰੈਡੀ ਕੀਤੇ, ਛੇ ਸੂਟ ਰੈਡੀ ਨੇ। ਅਤੇ ਜਿਨ੍ਹਾਂ ਭੈਣਾਂ ਨੇ ਇਹ ਵਾਲੇ ਸੂਟ ਬਾਏ ਕਰਨੇ ਹੋਣ ਤਾਂ ਇਹ ਆਪਣੇ ਕੋਲੇ ਜਿਹੜਾ ਹੈਗਾ ਲਿਮਟਿਡ ਜਿਹਾ ਸਟਾਕ ਆ, ਤਾਂ ਤੁਸੀਂ ਆਪਾਂ ਨੂੰ ਮੈਸੇਜ ਕਰ ਦਿਓ WhatsApp 'ਤੇ। ਜਿਹੜੀ ਭੈਣ ਦਾ ਪਹਿਲਾਂ ਮੈਸੇਜ ਆਊਗਾ ਸੂਟ ਉਸੇ ਨੂੰ ਮਿਲੂਗਾ ਜੀ, ਅਤੇ ਪੇਮੈਂਟ ਕਰਨਗੇ, ਪੇਮੈਂਟ ਲੈਤੀ ਜਾਊਗੀ। ਤੇਈ ਇੰਚ ਘੇਰਾ ਜੀ, ਦੇਖ ਸਕਦੇ ਹੋ ਤੁਸੀਂ, ਤੇਈ ਇੰਚ ਇਹਦਾ ਜਿਹੜਾ ਘੇਰਾ ਹੈਗਾ ਗਾ, ਠੀਕ ਹੈ। ਉਹ ਤੁਸੀਂ ਦੇਖ ਲਿਓ। ਮੈਂ ਮੈਂ ਇੱਕ ਮਿੰਟ ਲੈਂਥ ਵੀ ਜਿਹੜੀ ਹੈਗੀ ਉਹ ਚੈੱਕ ਕਰ ਹੀ ਦਿੰਦੀ ਹਾਂ। ਆਹ ਦੇਖੋ ਜੀ, ਇੱਧਰੋਂ ਇੰਚੀ ਟੇਪ ਲੱਗਿਆ ਹੋਇਆ। ਜਿਹੜੀ ਹੈਗੀ ਇਹਦੀ ਲੈਂਥ ਰਹੂਗੀ ਸਾਢੇ ਤਰਤਾਲੀ ਇੰਚ ਜੀ, ਠੀਕ ਹੈ ਜੀ। ਸਾਢੇ ਤਰਤਾਲੀ ਇੰਚ ਲੈਂਥ ਇਹਦੀ ਰੈਡੀ ਆ। ਜਿੰਨਾ ਭੈਣਾਂ ਨੇ ਵੱਧ ਰੱਖਣਾ ਤਾਂ ਉਹ ਥੋੜ੍ਹਾ ਬਹੁਤਾ ਇੱਥੋਂ ਪਲੇਨ ਵੀ ਰੱਖ ਸਕਦੇ ਨੇ, ਠੀਕ ਹੈ ਜੀ। ਥੱਲੇ ਆਪਾਂ ਕੱਪੜਾ ਜ਼ਿਆਦਾ ਰੱਖਦੇ ਹੁੰਦੇ ਹਾਂ ਤਾਂ ਜੋ ਜਿਨ੍ਹਾਂ ਨੇ ਲੈਂਥ ਵਧਾਉਣੀ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਹਲਕਾ ਜਿਹਾ ਤੁਸੀਂ ਇੰਚ ਦਾ, ਅੱਧੇ ਇੰਚ ਦਾ ਜਿਹੜਾ ਹੈਗਾ, ਜਿਨ੍ਹਾਂ ਦੀ ਲੈਂਥ ਜ਼ਿਆਦਾ ਤਾਂ ਉਹ ਪਲੇਨ ਵੀ ਰੱਖ ਸਕਦੇ ਹੋ, ਅਤੇ ਜਿਨ੍ਹਾਂ ਦੀ ਲੈਂਥ ਮੀਨਸ ਘੱਟ ਆ ਤਾਂ ਉਹ ਤੁਸੀਂ ਇੱਥੋਂ ਵੀ ਕਟਵਾ ਸਕਦੇ ਹੋ, ਇੱਕ ਅੱਧਾ ਇੰਚ ਘੱਟ ਰੱਖ ਲਿਓ। ਬਹੁਤ ਹੀ ਜਿਹੜਾ ਸੋਹਣੇ ਸੋਹਣੇ ਕਲਰ ਨੇ ਇਹ, ਅਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਵਰਕ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ। ਅਤੇ ਹੁਣ ਇਹਦੇ ਵਿੱਚ ਜਿਹੜੇ ਆਪਣੇ ਕੋਲੇ ਕਲਰ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇੱਕ ਇਹ ਵਾਲਾ ਕਲਰ ਹੈ ਜੀ। ਜਿਹੜੀ ਭੈਣ ਨੂੰ ਜਿਹੜਾ ਕਲਰ ਚਾਹੀਦਾ ਹੋਇਆ ਤਾਂ ਉਹ ਮੈਸੇਜ ਕਰ ਦਿਓ। ਜਿਹੜੀ ਭੈਣ ਦਾ ਮੈਸੇਜ ਪਹਿਲਾਂ ਆਊਗਾ ਸੂਟ ਆਪਾਂ ਉਸੇ ਨੂੰ ਕਰਾਂਗੇ, ਨਾਲ ਦੀ ਨਾਲ ਪੇਮੈਂਟ ਕਰਨੀ ਪਊਗੀ ਜੀ, ਠੀਕ ਹੈ ਜੀ। ਫਿਰ ਆਪਾਂ ਉਸੇ ਦਿਨ ਜਿਹੜਾ ਹੈਗਾ ਸੂਟ ਡਿਸਪੈਚ ਕਰ ਦਾਂਗੇ। ਸਿਲਕ ਪਸ਼ਮੀਨਾ ਜਿਹੜਾ ਇਹਦਾ ਸਟੱਫ ਰਹੂਗਾ ਜੀ, ਇਹ ਤੁਸੀਂ ਦੇਖ ਸਕਦੇ ਹੋ। ਪਿਓਰ ਵਾਲਾ ਸਿਲਕ ਪਸ਼ਮੀਨਾ ਲੱਗਿਆ ਹੋਇਆ, ਕੋਈ ਆਪਣਾ ਦੂਸਰਾ ਨਹੀਂ ਆ। ਤੁਸੀਂ ਟੂ ਟੋਨ ਜਿਹੜਾ ਪਸ਼ਮੀਨਾ ਹੁੰਦਾ ਸਿਲਕ ਪਸ਼ਮੀਨਾ, ਉਹ ਵਾਲਾ ਬ੍ਰਾਂਡਡ ਪਸ਼ਮੀਨੇ 'ਤੇ ਜਿਹੜਾ ਹੈਗਾ ਗਾ ਇਹ ਵਰਕ ਕੀਤਾ ਹੋਇਆ। ਇੱਕ ਇਹ ਲਾਈਟ ਜਿਹਾ ਹੋ ਗਿਆ, ਇੱਕ ਇਹ ਮਹਿਰੂਨ ਹੋ ਗਿਆ, ਇਹ ਜਿਹੜਾ ਪੀਕੌਕ ਸ਼ੇਡ ਜਿਹੀ ਹੋ ਗਈ, ਇਹ ਥੋੜ੍ਹੀ ਡਬਲ ਟੋਨ ਹੈ ਜਿਹੜੀ, ਥੋੜ੍ਹੀ ਟੋਨ ਦਾ ਫਰਕ ਹੈ ਜੀ। ਅਤੇ ਇੱਕ ਇਹ ਵਾਲਾ ਜਿਹੜਾ ਉਹ ਮਸਟਰਡ ਕਲਰ ਹੋ ਗਿਆ, ਇੱਕ ਇਹਦੇ ਵਿੱਚ ਲਾਈਟ ਜਿਹਾ ਹੋ ਗਿਆ ਜੀ, ਇਹ ਵਾਲਾ ਹੋ ਗਿਆ। ਇਹ ਆਪਣੇ ਕੋਲ ਛੇ ਸੂਟ ਨੇ ਜੀ, ਠੀਕ ਹੈ ਜੀ, ਦੋ ਚਾਰ ਛੇ ਸੂਟ ਆਪਣੇ ਕੋਲ ਹੈਗੇ ਆ। ਤੇ ਜੇ ਕਿਸੇ ਨੇ ਇਦਾਂ ਦੇ ਹੋਰ ਵੀ ਰੈਡੀ ਕਰਵਾਉਣੇ ਹੋਏ ਜਾਂ ਇਹਨਾਂ ਦੇ ਵਿੱਚ ਹੋਰ ਵੀ ਡਿਜ਼ਾਈਨਿੰਗ ਜਿਹੜੀ ਕਰਵਾਉਣੀ ਹੋਈ, ਤਾਂ ਤੁਸੀਂ ਸਾਨੂੰ ਮੈਸੇਜ ਕਰ ਦਿਓ, ਠੀਕ ਹੈ, ਆਪਾਂ ਉੱਦਾਂ ਦੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਬਟ ਜਿੰਨਾ ਭੈਣਾਂ ਨੂੰ ਜਲਦੀ ਆ ਵੀ ਉਹਨਾਂ ਨੂੰ ਸੂਟ ਚਾਹੀਦਾ, ਅਰਜੈਂਟਲੀ ਚਾਹੀਦੇ ਆ, ਤਾਂ ਆਪਣੇ ਕੋਲ ਇਹ ਵਾਲੇ ਸੂਟ ਆ ਜਿਹੜੇ ਰੈਡੀ ਨੇ। ਤੇਈ ਇੰਚ ਇਹਨਾਂ ਦਾ ਘੇਰਾ ਰੈਡੀ ਰਹੂਗਾ ਜੀ ਤੇ ਚੁਤਾਲੀ ਇੰਚ ਤੁਸੀਂ ਲੈਂਥ ਮੰਨ ਕੇ ਚੱਲੋ, ਤਰਤਾਲੀ ਸਾਢੇ ਤਰਤਾਲੀ ਇੰਚ ਲੈਂਥ ਰੈਡੀ ਆ। ਤਾਂ ਤੁਸੀਂ ਜਿਹੜੀ ਹੈਗੀ ਆ ਵੀ ਉਹ ਚੁਤਾਲੀ ਵੀ ਕਰ ਸਕਦੇ ਹੋ, ਘੱਟ ਵੱਧ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਜੇ ਤੁਸੀਂ ਘੱਟ ਕਰਨੀ ਹੈ ਤਾਂ ਤੁਸੀਂ ਬੜੀ ਆਸਾਨੀ ਦੇ ਨਾਲ ਕਰ ਸਕਦੇ ਹੋ ਘੱਟ, ਉੱਪਰੋਂ ਇੰਨੀ ਸਪੇਸ ਜਿਹੜੀ ਉਹ ਹੈਗੀ ਆ। ਤੇ ਅੱਜ ਵਾਲੀ ਆਪਣੀ ਜਿਹੜੀ ਵੀਡੀਓ ਆ ਉਹ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ, ਠੀਕ ਹੈ, ਤਾਂ ਜੋ ਜਿੰਨਾ ਭੈਣਾਂ ਨੂੰ ਸੂਟ ਚਾਹੀਦੇ ਹੁੰਦੇ ਆ ਜਲਦੀ ਅੱਗੇ ਤੋਂ ਅੱਗੇ ਹੈ ਨਾ, ਵੀਡੀਓ ਸ਼ੇਅਰ ਕਰਨ ਦੇ ਨਾਲ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਸਾਰੀਆਂ ਭੈਣਾਂ ਤੱਕ ਜਦੋਂ ਵੀਡੀਓ ਪਹੁੰਚੂਗੀ ਤਾਂ ਉਹ ਵੀ ਲੈ ਸਕਣ ਆਪਣੇ ਲਈ ਸੋਹਣੇ ਸੋਹਣੇ ਸੂਟ। ਤੇ ਇੱਦਾਂ ਦੇ ਹੋਰ ਸੂਟ ਜਿਹੜੇ ਤੁਸੀਂ ਹੈਗੇ ਆ ਦੇਖਣ ਦੇ ਲਈ ਮੈਨੂੰ ਸਬਸਕ੍ਰਾਈਬ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ। ਤੇ ਆਪਾਂ ਨੈਕਸਟ ਹੀ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ ਜਲਦੀ। ਹੁਣ ਤੱਕ ਤਾਂ ਬਹੁਤ ਵੀਡੀਓ ਲੇਟ ਆਉਂਦੀਆਂ ਰਹੀਆਂ ਜੀ, ਤਾਂ ਹੁਣ ਆਪਾਂ ਤੁਹਾਡੇ ਲਈ ਜਲਦੀ ਜਲਦੀ ਵੀਡੀਓ ਲੈ ਕੇ ਆਵਾਂਗੇ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਕਿੱਦਾਂ ਲੱਗੀ, ਸੂਟ ਕਿੱਦਾਂ ਲੱਗੇ, ਕਲਰ ਡਿਜ਼ਾਈਨ ਕਿੱਦਾਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।